ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਆ ਸਾਰੇ? ਠੀਕ ਠਾਕ ਆ? ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਕੱਲ੍ਹ ਆਪਾਂ ਜਾਣਾ ਵਿਆਹ, ਤੇ ਉਹਦੇ ਚੱਕਰ 'ਚ ਮੈਂ ਆਪਣੀ ਇੱਕ ਡਰੈਸ ਲਿਆਉਣੀ ਆ ਵਧੀਆ, ਤੇ ਕਿਰਨ ਨੇ ਵੀ ਸ਼ਾਇਦ ਕੁਛ ਲਿਆਉਣਾ ਵਾ, ਤੇ ਆਪਾਂ ਚੱਲਦੇ ਹਾਂ ਫਿਰ। ਜਿਹੜੇ ਐਂਡ ਤੱਕ ਵਲੋਗ ਦੇ ਨਾਲ, ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਸ਼ਾਮ ਨੂੰ ਹੋ ਸਕੇ ਤਾਂ ਫਿਰ ਆਪਾਂ ਸ਼ੈੱਡ ਜਿਹੀ ਪਾ ਕੇ ਆਉਣੀ ਆ ਆਪਣੀ ਦੁਕਾਨ ਜਿਹੜੀ ਆਪਾਂ, ਉਹਦਾ ਕੰਮ ਰੋਕਿਆ ਸੀ ਕਿੰਨੇ ਦਿਨਾਂ ਦਾ, ਇੱਕ ਦੋ ਦਿਨ ਹੋ ਗਏ ਆ, ਦੋ ਚਾਰ ਦਿਨ ਹੋ ਗਏ, ਆਪਣੀ ਸਿਹਤ ਨਹੀਂ ਠੀਕ, ਉਹਦੇ ਚੱਕਰ 'ਚ ਹੁਣ ਆਪਾਂ ਚੱਲੇ ਹਾਂ ਥੋੜ੍ਹਾ ਸ਼ਹਿਰ ਨੂੰ। ਹਾਂਜੀ ਹਾਂਜੀ ਹਾਂਜੀ, ਦੱਸੋ ਦੱਸੋ ਦੱਸੋ। ਲੈ ਵੀ ਚੱਲ ਪਏ ਆਪਾਂ। ਹਰਫਤਿਹ ਸਿੰਘ ਰੈਡੀ ਸ਼ੈਡੀ ਹੋ ਗਿਆ ਇੱਧਰ। ਹਾਂਜੀ, ਚੱਲੀਏ?
ਚਲੋ ਚਲੋ।
ਸਵੇਰੇ ਜਾਣਾ ਵਿਆਹ ਤੇ, ਤੈਨੂੰ ਅੱਗੇ ਦੱਸਿਆ, ਤੇ ਉਹਦੇ ਚੱਕਰ 'ਚ ਮੈਂ ਆਪਣੀ ਡਰੈਸ ਲੈ ਕੇ ਆਉਣੀ ਆ। ਕਿਰਨ ਨੇ ਤੇ ਪਤਾ ਨਹੀਂ ਲਿਆਉਣੀ ਕਿ ਨਹੀਂ। ਕਿਰਨ ਨੇ ਨਹੀਂ ਲਿਆਉਣੀ।
ਮੈਂ ਏਦਾਂ ਹੀ ਪੁਰਾਣੇ ਪਾ
ਪੁਰਾਣੇ ਪਾਉਣੇ ਇਹਦੇ ਤੇ। ਚਲੋ ਠੀਕ ਆ, ਫਿਰ ਮਿਲਦੇ ਹਾਂ ਜਾ ਕੇ ਉੱਥੇ।
ਚਲੋ ਤਾੜੀਆਂ ਮਾਰਦੇ, ਫੁੱਫੂ ਆ ਗਏ।
ਹਰਗੁਣ ਇੱਧਰ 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 ਆ। ਅੱਛਾ, ਕੀ ਹਾਲ ਵਾ? ਕੀ ਹਾਲ ਹੈ?
ਪੈਂਟ ਵੀ ਨਹੀਂ ਪਸੰਦ ਆਈ ਮੇਰੀ, ਮੈਨੂੰ ਆਉਂਦੀ ਆ, ਮੈਂ ਪਾ ਲੈਣੀ।
ਇਹ ਲੈ ਲਓ।
ਨਹੀਂ, ਇਹ ਤੇਰੇ ਕੋਲ ਸੁਣਿਆ ਮੈਂ ਕਿਹਾ ਪਤਾ ਨਹੀਂ।
ਕਲਰ।
ਲੈ ਵੀ ਆਹ ਆਣੀ ਆ ਬਣ ਜਾਣੀ ਗੱਲ। ਇਧਰ ਲੈ ਲਓ। ਕਿੰਨੀ ਹੈ ਇਹ ਕਮਰ, ਕਿੰਨੀ ਹੈ? 34।
ਜਾ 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 ਜਾ, ਚਲੋ ਚੱਲੀਏ।
ਤੈਨੂੰ ਮੁਬਾਰਕਾਂ।
ਅੱਜ ਜਾ ਕੇ ਮਹੱਲੇ 'ਚ ਲੱਡੂ ਵੰਡ ਦੋ ਗਾ, ਠੀਕ ਨੀ ਗੱਲ?
ਠੀਕ।
ਮੈਨੂੰ ਕਹੋ ਬਸ ਖੁਸ਼ਖਬਰੀਆਂ ਨੇ। ਓਕੇ ਜੀ, ਬਾਏ।
ਠੀਕ, ਚੱਲ ਠੀਕ ਆ ਬਾਊ, Bye bye.
Bye bye ਸੋਹਣਿਆ, ਬਾਏ ਸੋਹਣਿਆ, ਬਾਏ। ਹੱਸਦਾ ਹੀ। ਚੱਲ ਠੀਕ ਆ, ਮੈਂ ਚੱਲ ਮੈਂ ਲੱਗ ਗਈ।
ਬਾਏ ਬਾਏ, ਚੰਗਾ ਚੰਗਾ। ਆਜੋ, ਹੁਣ ਮੈਂ ਇੱਥੋਂ ਲਵਾਂਗੀ ਆਪਣੇ ਲਈ ਸਮਾਨ ਮਨਿਆਰੀ ਦੀ ਦੁਕਾਨ ਤੋਂ ਥੋੜਾ ਬਹੁਤ।
ਲੈ ਵੀ ਸ਼ੋਪਿੰਗ ਥੋੜ੍ਹੀ ਬਹੁਤ ਕਰ ਆਏ ਆ, ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ ਲੈ ਆਂਦੀ ਆਪਾਂ। ਪੈਂਟ ਸ਼ਰਟ ਲਿਆਂਦੀ ਇੱਕ, ਤੇ ਬਾਕੀ ਕਿਰਨ ਨੇ ਲਿਆਂਦੀ ਆਪਣੇ ਵਾਸਤੇ ਕੁਛ ਨਾ ਕੁਛ ਲਿਆਂਦਾ। ਦਿਖਾਉਂਦੇ ਤੁਹਾਨੂੰ ਠਹਿਰ ਕੇ। ਜਾਂ ਗੱਡੀ 'ਚੋਂ ਸਮਾਨ ਸਮੂਨ ਕੱਢ ਲਈ। ਕਿਹੜੀ ਡਰੈਸ ਲਿਆਂਦੀ ਹੈ ਕਿਰਨ ਨੇ, ਕਿਹੜੀ ਡਰੈਸ ਲਿਆਂਦੀ, ਪਰ ਵਿਆਹ 'ਤੇ ਪਾਉਣ ਵਾਸਤੇ ਨਹੀਂ ਲਿਆਂਦੀ ਆਪਾਂ। ਆਪਾਂ ਮਤਲਬ ਵਿਆਹ 'ਤੇ ਪਾਉਣ ਵਾਸਤੇ ਸਾਡੇ ਕੋਲ ਹੈਗਾ ਕੋਟ ਪੈਂਟ। ਮੈਂ ਤਾਂ ਵਿਆਹ 'ਤੇ ਪਾਉਣ ਵਾਸਤੇ ਸ਼ਰਟ ਲੈ ਆਇਆ ਆਪਣੀ, ਮੈਂ ਤਾਂ ਪੈਂਟ ਇੱਕ ਲਿਆਂਦੀ, ਤੇ ਬਾਕੀ ਕੋਟ ਆਪਣੇ ਕੋਲ ਹੈਗਾ, ਉਹ ਪਾ ਲੈਣਾ ਆਪਾਂ ਵਧੀਆ, ਟਾਈ ਸ਼ਾਈ ਲਾਵਾਂਗੇ ਕੱਲ੍ਹ ਨੂੰ, ਤਿਆਰ ਸ਼ਿਆਰ ਹੋਵਾਂਗੇ। ਤੇ ਕਿਰਨ ਨੇ ਤੇ ਆਪਣਾ ਬਲੈਕ ਸੂਟ ਲਿਆ ਕੱਲ੍ਹ ਪਾਉਣ ਵਾਸਤੇ, ਤੇ ਉਹਨੇ ਪਹਿਲਾਂ ਸੀਨੇ ਦਿੱਤਾ ਸੀ ਹਨਾ।
ਕਈਆਂ ਨੇ ਪਰ ਇਹ ਵੀ ਕਹਿਣਾ ਵਾ ਇਹ ਮੈਂ
ਕਰ ਆਇਆ ਸ਼ੋਪਿੰਗ। ਇੱਧਰ ਚੱਲਣ ਦੇ ਹਾਥੀ ਘੋੜੇ ਜੋ ਵੀ ਆ ਸਾਡਾ ਹਰਪ੍ਰੀਤ ਸਿੰਘ ਵੇਖਣ ਡਿਆ। ਹਾਂਜੀ, ਕੱਲ੍ਹ ਨੂੰ ਤੁਸੀਂ ਨਹੀਂ ਜਾਣਾ, ਠੀਕ ਹੈ ਨਾ? ਤੁਸੀਂ ਵੀ ਜਾਣਾ ਵਿਆਹ ਤੇ ਕੱਲ੍ਹ ਨੂੰ? ਇਹਦਾ ਸੋਚਦੇ ਹਾਂ, ਜੇ ਤੇ ਕੱਲ੍ਹ ਠੰਡ ਰਹੀ ਜ਼ਿਆਦਾ, ਫਿਰ ਇਹਨੂੰ ਨਾਨੀ ਵੱਲ ਛੱਡ ਜਾਂਗੇ ਤੇ ਉੱਧਰ ਮੰਮੀ ਨੇ ਵੀ ਜਾਣਾ ਵਾ। ਤੇ ਬਾਕੀ ਚਲੋ ਜੁੜੇ ਰਹੋ, ਕੱਲ੍ਹ ਤੁਹਾਨੂੰ ਵਿਖਾਵਾਂਗੇ ਵਿਆਹ ਜ਼ਬਰਦਸਤ, ਦੇਖਿਓ। ਤੇ ਕੱਲ੍ਹ ਜਦੋਂ ਪਹਿਲਾਂ ਆਪਾਂ ਵਿਆਹ ਗਏ ਸੀ ਨਾ, ਉਹਨਾਂ ਦੀ ਤਾਇਆ ਜੀ ਦੀ ਬੇਟੀ ਦੀ ਅੱਗੇ ਬੇਟੀ ਦਾ ਵਾ, ਤੇ ਪਹਿਲਾਂ ਵੱਡੀ ਦਾ ਸੀ, ਹੁਣ ਛੋਟੀ ਦਾ ਵਾ। ਤੇ ਆਪਾਂ ਹੁਣ ਕੱਲ੍ਹ ਤੁਹਾਨੂੰ ਮਿਲਾਂਗੇ ਤੇ ਜਿਹੜੇ ਆਪਾਂ ਡਰੈਸ ਲਿਆਂਦੀ ਉਹ ਤੁਹਾਨੂੰ ਦਿਖਾਉਂਦੇ ਆ ਕਿ ਮੈਂ ਕਿਹੜੀ ਲੈਣ ਡਰੈਸ। ਕਿੱਥੇ ਰੱਖਿਆ ਕਰਨ? ਕੀ ਅੰਮੀ ਅੰਮੀ ਕਰਨ ਡਿਆ? ਮੰਮੀ ਤੇਰੀ ਬਾਹਰ ਗਈ ਆ, ਹੋਵੇ ਫੋਨ ਤੇ ਲੱਗੀ ਤੇਰੀ ਮੰਮੀ ਉਹ ਉੱਧਰ। ਹੈਂ, ਕੀ ਗੱਲ? ਹਾਂ, ਕੀ ਕਹਿੰਦਾ ਸੋਹਣਾ ਜਿਹਾ? ਕੀ ਕਹਿੰਦਾ ਹੈਂ ਫਤਿਹ, ਕੀ ਗੱਲ ਆ?
ਹੈਲੋ ਸੁਣਾ, ਕਿੱਥੇ ਸਪਰੀਤ? ਅੱਛਾ, ਗੱਲ ਕਰਾ।
ਹੈਲੋ।
ਹੈਲੋ ਸਪਰੀਤ, ਫਿਰ ਆ ਜਾਏਂਗੇ ਮਹਿੰਦੀ ਲਾਉਣ ਠਹਿਰ ਕੇ 9 ਕੁ ਵਜੇ ਨਾ ਆ ਜੀ।
ਜਦੋਂ ਜਾਗੋ ਹੋ ਗਈ ਕੱਲ ਤੱਕ ਘਰੋਂ ਫਿਰ ਆ ਜਾਣੀ।
ਹੈਂ?
ਜਾਗੋ ਵਾਲੀ ਨਾ ਘਰ, ਮੈਂ ਕਿਹਾ ਹੋ ਕੇ ਆਉਂਦੀ ਆ ਤੇ ਫਿਰ ਆ ਜਾਂਦੀ ਆ।
ਅੱਛਾ ਅੱਛਾ, ਠੀਕ ਆ ਜੀ। ਆਈ ਨੀ ਗੀ?
ਨਹੀਂ ਹਜੇ।
ਅੱਛਾ ਅੱਛਾ, ਚੱਲ ਜਦੋਂ ਫਿਰ ਹੋ ਜਾਏਂਗੀ ਫਰੀ ਫਿਰ ਆ ਜੀ ਆਪੇ, ਠੀਕ ਆ?
ਚਲੋ।
ਠੀਕ ਠੀਕ।
ਪੈਂਟ ਲਿਆਂਦੀ ਆਪਾਂ, ਇਹ ਬੂਟ ਕੱਟ ਪੈਂਟ, ਬੂਟ ਕੱਟ ਕਹਿੰਦੇ ਇਹਨੂੰ ਹਨਾ?
ਹੂੰ, ਕੱਟ ਬੂਟ ਕਹਿ ਦੋ।
ਕਿੱਦਾਂ ਵਾ? ਥੋੜ੍ਹੇ ਪਹੁੰਚੇ ਤੇ ਖੁੱਲ੍ਹੇ ਖੁੱਲ੍ਹੇ ਆ, ਥੋੜ੍ਹੇ ਜਿਹੇ ਕਰਾ ਲਾਂਗੇ ਆਪਾਂ ਸੈਟਿੰਗ ਆ। ਇਹ ਨਾਲ ਸ਼ਰਟ ਆ ਲੈਂਦੀ ਬਲੈਕ ਤੇ ਚਲੋ।
ਇਹ ਸਟੈਚੂਬਲ ਵਾ ਹਨਾ?
ਚਲੋ ਸਟ੍ਰੈਚੇਬਲ ਆ ਭਾਵੇਂ ਜਿੱਦਾਂ। ਆਹ ਸ਼ਰਟ ਵੀ ਸਟ੍ਰੈਚੇਬਲ ਆ।
ਹੂੰ, ਆ ਕਲਰ ਸੋਹਣਾ ਪੈਂਟ ਦਾ, ਮੈਨੂੰ ਇੰਨਾ ਪਸੰਦ।
ਇੱਕ ਹੈਗਾ ਥੋੜ੍ਹਾ ਡਾਰਕ ਜਿਹਾ ਬਹੁਤਾ ਇਹ
ਉਹ ਨਹੀਂ ਸਹੀ।
ਹਨਾ, ਪੈਂਟ ਥੋੜ੍ਹੀ ਹੈ ਵਧੀਆ। ਚਲੋ ਮੈਂ ਕਿਹਾ ਇੱਕ ਜੀਨ ਲਿਆਂਦੀ, ਉਹ ਸਟ੍ਰੈਚੇਬਲ ਨਹੀਂ ਹੈਗੀ, ਮੈਂ ਕਿਹਾ ਕਿ ਬਹਿਣ ਖਲੋਣ ਲੱਗੇ ਮੁਸ਼ਕਿਲ ਜਿਹੀ ਹੁੰਦੀ ਆ, ਤੇ ਇਹ ਲੈ ਚੱਲਦੇ ਆ ਵਧੀਆ। ਤੁਸੀਂ ਆਪਣਾ ਜਿਹੜਾ ਲਿਆਂਦਾ ਉਹ ਕਿੱਥੇ ਹੈ?
ਉਹ ਹੀ ਇਹੀ ਕਲਰ ਲੈਣ ਤਾਂ ਜਿਹੜਾ ਪਾਇਆ ਵਾ ਵੀ ਉਹਨਾਂ ਨੇ ਵਟਾਉਣਾ।
ਕੀ ਕੀ ਹੋਇਆ? ਹਾਂ, ਜਿਹੜਾ ਪਾਇਆ ਵਾ, ਜਿਹੜਾ ਪਾਇਆ। ਅੱਗੇ ਕਿਹੜਾ ਸੀ? ਅੱਗੇ ਰੈੱਡ ਸੀ ਨਾ।
ਹੂੰ, ਹੈ ਤੇ ਉਹ ਵੀ ਸੋਹਣਾ ਸੀ, ਪਰ ਰੈੱਡ ਨਹੀਂ ਨਾ ਕਲਰ ਮੈਨੂੰ ਪਸੰਦ।
ਠੀਕ ਆ। ਵਧੀਆ।
ਆਹ ਕੀ ਪਲੇਨ ਵਾ ਤੇ।
ਉਹੋ ਹੀ ਆ ਜਿਹੜਾ ਉਦੋਂ ਸਵੈਟਰ ਜਿਹਾ ਲਿਆਂਦਾ
ਆਹ ਫਿਰ ਕੋਟੀ ਜੀ ਸ਼ਰੱਗ ਕਿ ਕੀ ਬੋਲਦੇ ਉਹਨੂੰ।
ਸਵੈਟਰ।
ਇਹਦੇ ਨਾਲ ਥੋੜੀ ਲੁੱਕ ਬਣਦੀ ਹੈ। ਕਢਾਈ ਕਿੰਨੀ ਸੋਹਣੀ ਹੋਈ ਹੈ। ਆਹ ਨਾ ਬਟਨ ਵੀ ਲੱਗੀ।
ਵਧੀਆ, ਸੋਹਣਾ, ਬਹੁਤ ਹੀ ਘੈਂਟ।
ਆਹ ਕਲਰ ਸੇਮ ਆਹ।
ਤੇ ਰੋਟੀ ਰੂਟੀ ਲਿਆਓ ਹੁਣ ਖਾਈਏ। ਵੇਖ ਲਏ ਕੱਪੜੇ, ਆਹ ਤਾਂ ਸੇਮ ਹੋ ਗਏ ਕੱਪੜੇ, ਸਾਰਾ ਸੇਮ ਹੀ ਹੋ ਗਿਆ, ਆਹ ਸੇਮ ਹੋ ਗਿਆ।
ਇੱਧਰ ਤੇ ਵੇਖੋ।
ਚਲੋ ਵਧੀਆ। ਟਾਈਮ ਹੋ ਚੁੱਕਾ 8 ਵਜੇ ਦਾ ਤੇ ਪਹੁੰਚੇ ਦੁਕਾਨ ਤੇ। ਡੈਡੀ ਹੁਣੀ ਸਵੇਰ ਦੇ ਲੱਗੇ ਦੁਕਾਨ ਤੇ। ਆ ਸ਼ੈੱਡ ਜਿਹਾ ਬਣਾਉਣ ਡੇ ਉੱਪਰ ਦਾ, ਜਿਵੇਂ ਉਹ ਪਾਣੀ ਪੂਣੀ ਨਾ ਆਵੇ। ਆ ਵੀਰ ਲੱਗੇ ਇੱਧਰ। ਟਾਈਮ ਕੀ ਹੋ ਗਿਆ? 8 ਵੱਜ ਗਏ ਹੈਂ।
ਵੀਰ ਹੁਣੀ ਅੰਮ੍ਰਿਤਸਰ ਤੋਂ ਆਏ ਆ।
ਤੇ ਕੱਲੀ ਹੁਣ ਮੂਲੀ ਘਰ ਕਰਨੀ।
ਹਰਗੁਣ ਲੱਗ ਗਈ ਆ
ਤੇ ਉਹ
ਦੁਕਾਨ ਤੇ ਵੀ ਹਰਗੁਣ।
8:30 ਹੋ ਗਏ ਹੁਣ ਤੇ।
ਅੱਛਾ, ਆ ਟੀਨਾ ਟੂਨਾ ਲੈਂਦੀਆਂ ਹੁਣ।
ਨਹੀਂ, ਸਵੇਰੇ ਜਦੋਂ ਮੈਂ ਆਇਆ ਹਾਂ ਉਦੋਂ ਤੇ ਉੱਥੇ ਸੀ।
ਅੱਛਾ।
ਛੱਡੋ ਛੱਡੋ, ਮੇਰਾ ਛੱਡਤਾ ਛੱਡਤਾ। ਲੈ ਛੱਡਤਾ ਛੱਡਤਾ।
ਧਿਆਨ ਨਾਲ, ਧਿਆਨ ਨਾਲ ਯਾਰ। 10 ਵੱਜ ਚੁੱਕੇ ਆ। ਇੱਕ ਐਂਗਲ ਫਿੱਟ ਕਰਤਾ ਹੋਇਆ ਖੁਦਲੇ ਬੰਨੇ, ਦੂਜਾ ਲੱਗੇ ਐਂਗਲ ਫਿੱਟ ਕਰਨ, ਪਰ ਇੱਥੇ ਤਾਰਾਂ ਤੂਰਾਂ ਦਾ ਥੋੜਾ ਰੌਲਾ ਜਿਹਾ ਲੱਗਣ ਡਿਆ।
ਆਉਂਦੇ ਤੂੰ ਯਾਰ।
ਇਹ ਤਾਰਾਂ ਇੱਧਰ ਐ ਨੂੰ ਆਉਣ ਡਈਆਂ ਤੇ ਲੱਗਦਾ ਸੂਤਰ ਆਉਣਾ ਨਹੀਂ ਕੰਮ, ਤਾਰਾਂ ਬਾਅਦ ਚ ਕਰਾਉਣੀਆਂ ਪੈਣੀਆਂ ਸਾਨੂੰ ਲੱਗਦਾ ਉੱਪਰ।
ਆਹ ਨਸਲ ਦਿਹਾੜੇ ਤੇ ਤਾਂ ਪੱਲੀ ਨੇ ਘਰ ਟੁੱਟ ਹੋਈਆਂ।
ਲਾਈਟ ਹੀ ਬੰਦ ਰਹੀ ਪਹਿਲਾਂ,
ਪੱਲੀ ਇਹ ਤੇਰੀਆਂ ਤੇ ਦੋਵਾਂ
ਲਾਈਟ ਬੜੀ ਬੰਦ ਰਹਿੰਦੀ ਹੈ ਕਿਉਂਕਿ ਖੰਭੇ ਖੁੰਭੇ ਸੜਕਾਂ ਚੌੜੀਆਂ ਤਾਂ ਕਰਕੇ ਖੰਭੇ ਖੁੰਭੇ ਪੁੱਟ ਕੇ ਇੱਧਰ ਉੱਧਰ ਕਰਨ ਦੇ ਤਾਂ ਕਰਕੇ।
ਬੰਦ ਖੋਲ ਵੀ ਲੈ।
ਪਰਚੀਆਂ ਜਾਂਦੀਆਂ ਹੋਈਆਂ ਕਿੱਦਾਂ ਵੇਖੋ ਕਿਸਾਨ ਵੀਰ। ਆਹ ਵੀ ਕੰਮ ਸੂਤਰ ਆ ਹੀ ਗਿਆ ਵੈਸੇ ਸਾਡਾ, ਬੜਾ ਟਾਈਮ ਲੱਗਾ ਸੂਤਰ ਕਰਦਿਆਂ ਨੂੰ, ਤਾਰਾਂ ਤੂਰਾਂ ਦਾ ਚੱਕਰ। ਰਾਤ ਦੇ ਵੱਜ ਚੁੱਕੇ 12, ਮੈਂ ਕਿਹਾ ਪੌੜੀ ਲੈ ਚੱਲੀਏ ਫਿਰ, ਕੰਮ ਬੰਦਿਆਂ ਰੁਕਣ ਡਿਆ। ਚਲੋ
ਦੇਖਦਾ ਨਹੀਂ ਉਹਨਾਂ ਤੇ ਨਾ ਹੋ ਜਾਣਾ।
ਏਦਾਂ ਹੀ ਹੁੰਦਾ, ਐਨਕ ਊਨਕ ਹੋਵੇ ਨਾ, ਐਨਕ ਨਾਲ ਗੱਲ ਹੋਰ ਹੁੰਦੀ ਆ।
ਹਾਂ, ਲੱਗ ਗਿਆ।
ਨਹੀਂ ਲੱਗਾ ਨਹੀਂ।
ਨਹੀਂ ਲੱਗਾ। ਲੱਗ ਗਿਆ ਹੁਣ ਤੇ।
ਲੈ ਵੀ ਆਹ ਆਪਾਂ ਲਾਈ ਆ ਹੁਣ, 1:30 ਵੱਜ ਗਿਆ। ਆਹ ਸ਼ੈੱਡ ਜੀ ਪਾ ਕੇ ਹਟੇ ਹੁਣ, ਚੱਲੇ ਆ ਡੈਡੀ ਹੁਣੀ ਵੀ। ਵੀਰਾਂ ਦਾ ਧੰਨਵਾਦ ਬਹੁਤ। ਆਹ ਸਬਜ਼ੀ ਲਈ ਹੈ ਜੀ ਘਰੇ। ਟਾਈਮ ਹੋ ਚੁੱਕਾ 2 ਵਜੇ ਦਾ, ਹੁਣੇ ਪਹੁੰਚੇ ਆ ਘਰ ਤੇ ਮੇਰਾ ਸ਼ੇਰ ਪੁੱਤ। ਹਾਂਜੀ ਚਾਚੀ ਕਾਲ ਜੀ। ਅਜੇ ਤੱਕ ਸੋਈਆਂ ਨਹੀਂ ਕੀਤੀਆਂ? ਸੋਈਆਂ ਨਹੀਂ? ਕਿਉਂ ਨਹੀਂ ਸੋਈਆਂ, ਕਿਉਂ ਨਹੀਂ ਕੀਤੀਆਂ? ਕੀ ਹਾਲ ਚਾਲ? ਕੀ ਹਾਲ ਚਾਲ ਵਾ? ਕੀ ਹਾਲ ਚਾਲ ਬਾਊ ਦਾ? ਆਓ, ਅਜੇ ਸੋਈਆਂ ਨਹੀਂ ਕੀਤੀਆਂ, ਮੈਨੂੰ ਡਿੱਕਣ ਡਿਆ ਸੀ ਹੈਂ, ਮੈਨੂੰ ਡਿੱਕਣ ਡਿਆ ਸੀ ਗੰਡੂ ਹੈਂ, ਜੋਣਾ ਜਿਹਾ।
ਰਾਤੀ ਗਏ ਸੀ ਦੁਕਾਨ ਤੇ ਸ਼ੈੱਡ ਜਿਹਾ ਪਾਉਣ ਉੱਥੇ, ਉਹ ਅੰਮ੍ਰਿਤਸਰ, ਉਹ ਜਿਹੜੇ ਵੀਰ ਆਏ ਸੀ ਉਹ ਅੰਮ੍ਰਿਤਸਰੋਂ ਆਏ ਸੀ ਤੇ ਉਹਦੇ ਚੱਕਰ 'ਚ ਸਾਨੂੰ ਹਨੇਰਾ ਕਾਫੀ ਹੋ ਗਿਆ। ਪਹਿਲਾਂ ਉਹਨਾਂ ਨੂੰ ਕੋਈ ਕੰਮ ਪੈ ਗਿਆ, ਸਵੇਰ ਦੇ 9 ਵਜੇ ਉਡੀਕਣ ਡੇ, ਰਾਤੀ ਸ਼ਾਮੀ ਪਹੁੰਚੇ 4 ਵਜੇ ਤੇ ਕਰਦੇ ਕਰਾਉਂਦੇ ਰਾਤ 2-2:30 ਵੱਜ ਗਏ ਸਾਨੂੰ। ਫਿਰ ਵੀ ਚਲੋ ਥੋੜ੍ਹਾ ਬਹੁਤ ਕਵਰਿੰਗ ਕਰਕੇ ਤੇ ਚਲੇ ਗਏ ਨੇ, ਧੰਨਵਾਦ ਉਹਨਾਂ ਦਾ ਬਹੁਤ ਜ਼ਿਆਦਾ। ਤੇ ਇੱਧਰ ਸਿੰਘ ਇੱਧਰ, ਹਾਂਜੀ ਭਾਜੀ।
ਪਤਾ ਜੇ ਮਹਿੰਦੀ ਲਾ ਦੂੰਗੀ। ਲਾ ਦਾਂਗੇ। ਆਪੇ ਲਾਈ। ਤੇ ਆਉਂਗੀ ਉਹਦੇ ਜਿਹੜੀ ਉਹ ਹੁੰਦੀ ਜਰਦੀ ਨੀ ਲੱਥ ਜਾਂਦੀ ਮਿਰਚ ਵਾਲੀ ਇੰਨੇ ਤੇ ਆ ਤੇ
ਅੱਛਾ ਅੱਛਾ, ਮਿਰਚੀ। ਕੀ ਕਹਿੰਦੇ, ਇਨਫੈਕਸ਼ਨ ਵੀ ਹੋ ਜਾਂਦੀ ਹੈ।
ਆਹ ਨਾਲ ਮਹਿੰਦੀ ਨਾ।
ਕਰਕੇ ਨਾ ਫਿਰ ਚੁੱਕ ਉਹ ਸਗੋਂ ਜਲਦੀ ਇਹ ਵੀ ਵਿੱਚ ਹੀ ਨਹੀਂ ਟਿਕ
ਹੂੰ ਹੂੰ ਨਹੀਂ, ਉਹਦੀ ਮਿੱਠੀ ਵਾਲੀ। ਹੂੰ ਹੂੰ।
ਹਾਂਜੀ।
ਗਈ।
ਹਰਫਤਿਹ ਕੌਣ ਆ ਗਿਆ?
ਡੈਡੀ ਦੀਆਂ ਚੱਪਲਾਂ ਬੜੀਆਂ ਸੋਹਣੀਆਂ ਲੱਗਦੀਆਂ।
ਹਰਫਤਿਹ, ਹਰਫਤਿਹ ਕੌਣ ਆਇਆ ਵੇ? ਹੈਂ, ਵੀ ਕਿਵੇਂ ਕਿੱਦਾਂ ਡੇ?
ਚੀਜੀ ਆਈ ਤੁਹਾਡੀ। ਸਤਿ ਸ਼੍ਰੀ ਅਕਾਲ ਡੈਡੀ। ਡੈਡੀ ਅੱਜ ਨਾਰਾਜ਼ ਹੀ ਮੇਰੇ ਨਾਲ।
ਕੀ ਹਾਲ ਜੀ? ਠੀਕ ਠਾਕ ਜੀ?
ਠੀਕ ਆ, ਹੋਰ ਠੀਕ ਠਾਕ?
ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਹੋਰ ਠੀਕ ਠਾਕ? ਹੋਰ ਜੀ ਠੀਕ ਠਾਕ?
ਵਧੀਆ ਵਧੀਆ।
ਹਾਂਜੀ, ਮੇਰੇ ਤੇ ਧੁੱਪ ਪੈਣ ਡਈ।
ਫੌਜੀਆਂ ਵਾਲੀ ਵਰਦੀ ਪਹਿਲਾਂ ਕਿੱਥੋਂ ਆਈ ਫੌਜੀ ਵਾਲੀ?
ਹਾਂ ਹਾਂ, ਲੱਗਣ ਨਹੀਂ ਡਿਆ।
ਹੋਰ ਮੰਮੀ ਠੀਕ?
ਬਹਿ ਜਾ।
ਹੁਣ ਇੱਧਰੋਂ ਆਏ ਮਗਰ ਗਏ?
ਕੁਰਸੀ ਦਵਾਂ ਲਿਆ ਕੇ?
ਨਹੀਂ ਨਹੀਂ, ਮੈਂ ਚੱਲਿਆ ਆ, ਵੇਖ ਲਾ ਹੁਣ ਪਾ ਕੇ।
ਹੈਂ?
ਠੀਕ।
ਆਜੋ ਏ, ਆਜੋ ਏ ਰਾਜੇ।
ਸੁਣਾਓ ਆਈ ਕਿ ਨਹੀਂ ਸਲਵਾਰ
ਹਾਂਜੀ। ਹਾਏ ਪਤੇ ਕਿਆ
ਪਹੁੰਚਿਆਂ ਨੂੰ ਤੇ ਲਾਈ ਆ।
ਕੱਟਣ।
ਸੋਹਣਾ ਮਿੱਠੂ ਮਿੱਠੂ ਸੀ, ਸੋਹਣਾ ਰਾਜਾ ਬੇਟਾ ਸੀ, ਮਨ ਮੋਹਣਾ
ਚੈੱਕ ਹੋ ਰਿਹਾ ਸੂਟ ਸਹੀ।
ਉਹਦਾ ਦੂਜਾ ਹੀ
ਸੀ,
ਸੋਹਣਾ ਸੀ ਪਿਆ, ਬਹੁਤ ਸੋਹਣਾ।
ਸੰਦੀਪ ਦਾ।
ਸੋਹਣਾ ਤੋਤਾ ਤੋਤਾ ਸੀ।
ਹਾਂਜੀ ਹਰਫਤਿਹ ਜੀ, ਕੀ ਹਾਲ ਆ?
ਹਰ ਪਤੇ ਕਿੱਥੇ ਪਾਪਾ? ਐਨਕਾਂ ਬੜੀਆਂ ਲਾਈਆਂ ਜ਼ਬਰਦਸਤ, ਇਹ ਨਿਗਾਹ ਵਾਲੀਆਂ ਬਣਾਈਆਂ ਹੁਣ।
ਨਿਗਾਹ ਵਾਲੀ ਬਣਾਈ ਆ।
ਮੈਂ ਤਾਂ ਆਖਿਆ ਨਹੀਂ, ਮੇਰੀਆਂ ਅੱਖਾਂ ਰਾਤੀ ਮੈਂ ਕਿਹਾ ਖੁੱਲਣੀਆਂ ਸਵੇਰ ਨੂੰ, ਪਰ ਨਹੀਂ, ਠੀਕ ਹੀ ਰਿਹਾ ਕੰਮ।
ਅੱਛਾ, ਠੀਕ ਰਿਹਾ ਕੰਮ।
ਆਹ।
ਵੈਸੇ ਤੁਸੀਂ ਉਹ ਅਗਲੇ ਬੰਦੇ ਥੋੜਾ ਜ਼ੋਰ ਜਿਹਾ ਲਵਾ ਤਾ, ਨਹੀਂ ਤੇ ਉਹ ਹੱਥ ਖੜੇ ਕਰ ਗਏ, ਆਂਦੇ ਨਹੀਂ ਉਹ ਪੈਣੇ ਨੱਟ ਜੇ ਹਨਾ ਅਗਲੇ ਉਹ।
ਉਹ ਮੈਂ ਕਿਹਾ ਯਾਰ ਇਹ ਕਰਨੀ ਡੇ, ਫਿਰ ਮੈਂ ਕਿਹਾ ਇਹ ਹੁਣ ਕਰਨਾ ਹੀ ਪੈਣਾ, ਇਹ ਥੋੜ੍ਹੀ ਗੱਲ ਨਹੀਂ। ਜਦੋਂ ਅੜ ਫੜ ਜਾਏ ਫਿਰ ਕੰਮ ਕਰੇ ਤੇ ਫਿਰ।
ਕੀ ਹਾਲ ਜੀ?
ਇਹਦੇ ਢਿੱਡ ਤੇ ਰੱਖਣੀ ਹਰ ਇੱਕ ਲੱਤ।
ਹੋਰ ਬਾਬਾ ਜੀ?
ਠੀਕ ਠਾਕ ਜੀ?
ਵਧੀਆ।
ਕੱਲੇ ਕੱਲੇ ਚਾਹ ਪੀਣ ਦੇ?
ਤੁਸੀਂ ਪੀ ਲਓ, ਤੁਸੀਂ ਪੀਓ।
ਹੈਂ? ਹੋਰ ਬੈਠੋ।
ਬੈਠੋ ਬੈਠੋ।
ਮੈਂ ਤਾਂ ਇਹਨਾਂ ਬਾਬੇ ਨਾਲ ਹੋ ਗਿਆ ਨਾ, ਬਾਬੇ ਨੇ ਇਹਦੇ ਹਾਲ ਚਾਲ ਪੁੱਛਿਆ ਨਹੀਂ ਰਾਤੀ।
ਹਾਲ ਚਾਲ ਬਾਬਾ ਜੀ, ਕੱਲ ਆਏ ਤੇ ਸੀ ਤੁਸੀਂ।
ਹੈਂ? ਹੋਰ ਕਿਵੇਂ? ਵਧੀਆ।
ਵਧੀਆ ਵਧੀਆ।
ਅੱਜ ਧੁੱਪ ਲਾਤੀ ਵੈ, ਧੁੱਪ ਲਾਤੀ, ਮੌਸਮ ਵਧੀਆ ਬਣ ਗਿਆ ਨਾ ਅੱਜ।
ਹਾਂਜੀ।
ਧੁੱਪ ਕੱਲ ਵੀ ਲੱਗੀ, ਅੱਜ ਵੀ ਲੱਗੀ।
ਅੱਗੋਂ ਸਾਹਿਬ ਦੀ ਕਿਰਪਾ।
ਹੈਂ, ਮਹਾਰਾਜ ਦੀ ਕਿਰਪਾ ਵਾ ਕਿ ਭਰਾਵਾ, ਹੋਰ ਕਿਹਦੀ।
ਆਹੀ ਚੜੀ ਪਾਰ ਦੇ ਮਾਲਕ।
ਬਾਬਾ ਕੋਈ ਬੈੱਡ ਬੁੱਡ ਨਹੀਂ ਲਾਇਆ ਅੰਦਰ?
ਬੈੱਡ ਬਾਬਾ ਜੀ ਕੱਲ ਵੇਖ ਗਏ, ਦੋ ਬੈੱਡ ਵੇਖ।
ਉਹ ਲੈ ਵਧਾਈਆਂ ਫਿਰਦੇ ਹੈ।
ਕੀ ਖਾਣਾ? ਬਰਫੀ ਖਾਣੀ? ਕੀ ਖਾਣਾ? ਰਸਗੁੱਲੇ।
ਮੇਰੇ ਕੋਲ ਤਾਂ ਵੇਰਕੇ ਵਾਲਾ ਜਸਨ ਉਹ ਪਿਆ ਹੀ।
ਮਰਜ਼ੀ ਤੁਹਾਡੀ ਭਰਾਵਾ। ਕਿਤੇ ਦਿਹਾੜੀਆਂ ਆਖਿਆ ਦੋ ਮੇਰੇ ਨਾਲ ਲਵਾ ਦਿਓ ਉੱਥੇ, ਮੇਰੀ ਦੁਕਾਨ ਤਿਆਰ ਕਰਾ ਦਿਓ ਕਿਤੇ। ਕਿੱਥੇ ਆਉਂਦੇ ਤੁਸੀਂ?
ਕੱਲ ਗਏ ਸੀ ਬਾਬਾ ਜੀ, ਤੁਸੀਂ ਤੇ ਮਿਲੇ ਨਹੀਂ।
ਕਿੱਥੇ ਆਉਂਦੇ ਤੁਸੀਂ? ਨਹੀਂ ਆਉਂਦੇ।
ਕੱਲ ਗਿਆ ਸੀ
ਇਹਨੂੰ ਬਾਬਾ ਮੈਂ ਕਿਹਾ ਦੋ ਦਿਹਾੜੀਆਂ ਕਿਤੇ ਲਵਾ ਦੇ ਮੇਰੇ ਨਾਲ ਕਿਤੇ। ਨਾ।
ਬਾਬਾ ਜੀ, ਕੱਲ ਮੈਂ ਬੰਦਾ ਵੀ ਨਾਲ ਖੜਿਆ ਸੀ, ਪੁੱਛੋ।
ਕੱਲ
ਮੈਨੂੰ ਕਹਿਣ ਡਿਆ ਨੇ ਕਹਿੰਦਾ ਗੱਲ ਸਗੋਂ ਤੂੰ ਵਾਲੇ ਵੇਲਾ ਬੈਠਾ ਵਾ। ਮੈਂ ਕਿਹਾ ਮੈਨੂੰ ਪਤਾ ਨਹੀਂ ਤੇ ਮੈਂ ਵੀ ਵਿਚਾਰੇ ਦੇ ਅੱਗੇ ਪੈ ਗਿਆ।
ਕੱਲ ਮੈਂ ਗਿਆ ਸੀ ਉਹ ਬੰਦਾ ਲੈ ਕੇ ਕਾਰੀਗਰ, ਤੁਸੀਂ ਹੈ ਨਹੀਂ।
ਉਹ ਤੂੰ ਤੇ ਉਦਾਂ ਹੀ ਫੇਰਾ ਮਾਰਨ ਗਿਆ, ਮੈਨੂੰ ਪਤਾ ਲੱਗਿਆ ਫੇਰਾ ਮਾਰਨ ਗਿਆ ਮੈਂ।
ਫੇਰਾ ਨਹੀਂ ਮਾਰਨ, ਬੰਦਾ ਲੈ ਕੇ ਗਿਆ ਪਿੱਛੋਂ, ਕਾਰੀਗਰ ਲੈ ਕੇ ਗਿਆ ਸੀ, ਉਹਦਾ ਕੰਮ ਖਤਮ ਹੋ ਗਿਆ ਜੋੜੀ ਪੱਲੇ ਦਾ। ਮੈਂ ਕਿਹਾ ਚੱਲ ਬਾਬੇ ਦੇ 2-3 ਘੰਟੇ ਲਾਉਂਦੇ ਆ, 2-3 ਘੰਟੇ।
ਲਾ ਤੇ ਬਣਾ ਦੇ ਖਿੜਕੀਆਂ।
ਹੁਣ ਤੂੰ ਹੋਏਗਾ ਦੱਸੇਗਾ ਕੀ ਕੀ ਕਰਨਾ ਫੇਰ ਹੀ ਆ। ਖਿੜਕੀ ਕੱਲ ਫੇਰ ਪਹੁੰਚਾ ਦਿੱਤੀ। ਉਹ ਆਂਦਾ ਸੀ ਉਹਦਾ ਪਲਸਤਰ ਹੋਣ ਡਿਆ ਸੀ ਬੰਦੇ ਦਾ, ਆਂਦਾ ਅੱਜ ਨਹੀਂ, ਮਤਲਬ ਬਾਅਦ ਚ ਕਰਿਓ ਥੋੜੀ।
ਅੱਛਾ ਚਲੋ,
ਮੈਂ ਕਿਹਾ ਚੱਲ ਗੋਪੀ ਦੇ ਘਰ ਆਉਂਦੇ ਆ, ਤੇ ਗੋਪੀ ਮਿਲਿਆ ਹੀ ਨਹੀਂ ਅੱਜ।
ਅੱਜ ਲਾਈਟ ਬੰਦ ਵਾ ਨਾ?
ਅੱਜ ਵੀ ਗੋਪੀ 12-1 ਵਜੇ ਆਇਆ ਦੁਕਾਨ ਤੇ, 1:30 ਵਜੇ।
ਲਾਈਟ ਬੰਦ ਆ ਨਾ। ਮੈਂ ਠੀਕ ਨਹੀਂ ਕੱਲ ਪਰਸੋਂ ਤੈਨੂੰ ਕਿਹਾ ਤਾਂ ਹੈਗਾ।
ਦੁਕਾਨਦਾਰੀ ਕਰਨੀ ਭਾਜੀ, ਸਵੇਰੇ 6 ਵਜੇ ਆਇਆ ਕਰੋ।
ਪਹੁੰਚੇ ਹਾਂ ਬਾਬਾ ਜੀ ਦੀ ਦੁਕਾਨ ਤੇ, ਤੇ ਇਹਨਾਂ ਦੀ ਦੁਕਾਨ ਤੋਂ ਬੈੱਡ ਬੁੱਡ ਖੜਿਆ ਕਰੋ। 6000 ਤੋਂ ਬੈੱਡ ਸਟਾਰਟਿੰਗ ਇਹ ਆ ਦੁਕਾਨ ਤੇ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਕਿਉਂ ਬਾਈ, ਹਨਾ?
ਹਾਂਜੀ।
ਅੱਗੇ ਨੇ ਬੈੱਡ ਤੇ 6000 ਤੋਂ ਬੈੱਡ ਸਟਾਰਟਿੰਗ ਇੱਥੇ ਭਾਜੀ ਹੋਣਾ ਕੋਲ। ਤੇ ਆ ਗੱਦੇ ਵੀ ਨਾਲ ਦਿੰਦੇ ਬਾਈ। ਕਿੱਦਾਂ ਸੈੱਟ ਵਾ ਇਹ?
ਕਹਿੰਦਾ ਭਾਜੀ ਸਸਤੇ ਤੋਂ ਸਸਤਾ 3500 ਦਾ ਜੋੜਾ।
ਕਿੱਦਾਂ ਮਤਲਬ ਪੂਰਾ ਸੈੱਟ ਹੀ?
ਹਾਂਜੀ, ਦੋ ਜੋੜ, ਦੋ ਪੀਸ।
ਕਹਿੰਦੇ 6 ਬਾਈ 6 ਦਾ?
ਵਧੀਆ ਭਾਜੀ ਇਹ।
6 ਇੰਚੀ।
ਹਾਂਜੀ, ਇਹ ਲੋਕਲ ਗੱਦਾ ਨਹੀਂ ਹੈਗਾ, ਇਹਦੇ ਵਿੱਚ ਫੋਮ ਪਾ ਕੇ ਸਿਲਾਈ ਹੋਈ ਹੈ ਬਾਬਾ ਜੀ, ਵਧੀਆ ਗੱਦਾ।
ਹੈ ਤੇ ਚੰਗਾ। ਫਿਲਿਪਸ ਦੀ ਆ। ਲੈ ਵੀ ਦੀਵਾਨ ਹੀ ਭਾਈ ਨੇ ਠੋਕੇ ਆ। ਤੇ ਆਹ ਬਾਈ ਕਿੱਦਾਂ ਸੈੱਟ?
ਇਹ ਭਾਜੀ 35,000 ਦਾ ਸੈੱਟ, ਛੇ ਕੁਰਸੀਆਂ, ਟੇਬਲ ਹੈ।
ਪੂਰਾ ਟਾਹਲੀ ਦਾ ਨਾ?
ਹਾਂਜੀ।
ਕਿੰਨੇ ਦਾ? 35 ਆ?
ਹਾਂਜੀ, ਆਹ ਵੇਖੋ ਪਾਵਾ ਪਿਓਰ ਟਾਲੀ ਦਾ, ਲੱਕੜ ਪਿਓਰ ਟਾਲੀ।
ਉੱਤੇ ਇਹਦੇ ਲਾ ਕੇ ਦਓਗੇ ਦੂਜਾ ਸ਼ੀਸ਼ਾ ਵੀ?
ਹਾਂਜੀ, ਆਹ ਵੀ ਵੇਖੋ, ਲੱਕੜ ਸਾਰੀ ਵਧੀਆ ਲੱਗੀ ਹੈ।
ਡਿਜ਼ਾਈਨ ਦੋ ਹੀ ਆਪਣੇ ਕੋਲ, ਬਾਕੀ ਆਰਡਰ ਤੇ ਹੁੰਦਾ ਤਿਆਰ ਜੋ ਵੀ ਆ।
ਹਾਂਜੀ, ਆਹ ਸੈਂਟਰ ਟੇਬਲ ਵੀ ਹੈਗੇ ਆਪਣੇ।
ਆਹ ਸਦਕੇ ਇੱਥੇ ਸ਼ੀਸ਼ਾ ਸ਼ੂਸ਼ਾ ਰੱਖਣਾ ਹਨਾ।
ਹਾਂਜੀ।
ਚਲੋ ਕੋਈ ਗੱਲ ਨਹੀਂ। ਬਾਕੀ ਆਹ ਵੀ ਟੇਬਲ ਬਾਬੇ ਨੇ ਕੀਤਾ ਤਿਆਰ, ਤੇ ਬਾਕੀ ਆਰਡਰ ਤੇ ਹਰ ਇੱਕ ਚੀਜ਼ ਬਣ ਜਾਂਦੀ ਹੈ।
ਆਜੋ, ਸੋਫੇ ਵੀ ਹੈਗੇ ਆ।
ਲਾਈਟ ਤੇ ਵੈਸੇ ਬੰਦ ਵਾ, ਚਲੋ ਕੋਈ ਨਹੀਂ। ਤੇ ਭਾਜੀ ਉਹਨਾਂ ਕੋਲ ਕੋਈ ਵੀ ਚੀਜ਼, ਫਰਨੀਚਰ ਹਰ ਇੱਕ ਤਰ੍ਹਾਂ ਦਾ, ਇਹ ਆਪਣੇ ਭਰਾ ਹੀ ਆ ਵੱਡੇ, ਤੇ ਆਪਣੀ ਦੁਕਾਨ ਆ, ਜ਼ਰੂਰ ਪਹੁੰਚੋ ਇੱਥੇ।
ਸੈਟੀ ਸੋਫਾ।
ਅੰਦਰ ਸੈਟਿੰਗ ਸੁੱਟੀਆਂ ਤਿਆਰ ਕੀਤੀਆਂ ਹੋਈਆਂ। ਵੈਸੇ ਲਾਈਟ ਵੈਸੇ ਬੰਦ ਵਾ, ਕਿਉਂਕਿ ਜਿਹੜਾ ਬੈੱਡ ਵਾ 6000 ਤੋਂ ਸਟਾਰਟਿੰਗ ਹੈ। ਇੱਕ ਵਾਰੀ ਆਣ ਕੇ ਜ਼ਰੂਰ ਵਿਜ਼ਿਟ ਕਰਿਓ। ਨੰਬਰ ਭਾਈ ਦਾ ਮੈਂਸ਼ਨ ਕਰ ਦਾਂਗਾ ਜ਼ਰੂਰ।
ਕੁਰਸੀਆਂ ਵੀ ਵਿਖਾ ਦਿਓ, ਕੁਰਸੀਆਂ, ਚੇਅਰ।
ਅੱਛਾ, ਇਹ ਟਾਹਲੀ ਦੀਆਂ,
ਹਾਂਜੀ, ਰੈਸਟ ਚੇਅਰ।
ਇਹ ਪੇਂਟ ਕੀਤਾ ਪੋਲਿਸ਼?
ਪੋਲਿਸ਼ ਹੈ ਭਾਜੀ।
ਅੱਛਾ, ਹਨੇਰਾ ਵਾ ਥੋੜ੍ਹਾ ਜਿਹਾ, ਬਾਕੀ ਤਾਂ ਚਲੋ ਕੋਈ ਗੱਲ ਨਹੀਂ, ਲੱਭਣ ਨਹੀਂ ਡਿਆ ਹੋਇਆ।
ਹਾਂਜੀ।
ਲੈ ਵੀ ਸੋਫੇ ਵੀ ਹੈਗੇ ਨੇ ਇੱਧਰ।
ਸੋਫੇ ਸੈੱਟ ਵੀ ਤਿਆਰ ਕੀਤੇ ਨੇ ਬਾਈ। ਇਹ ਕਿੱਦਾਂ ਆ ਸੈੱਟ?
ਇਹ ਭਾਜੀ 25,000 ਦਾ ਸੈੱਟ, 7 ਸੀਟਰ।
ਤੇ ਬਾਕੀ ਆਰਡਰ ਤੇ ਜਿੱਦਾਂ ਦਾ ਵੀ ਕਿਸੇ ਨੇ ਬਣਾਉਣਾ ਹੋਵੇ, ਹਨਾ। ਬਾਬਾ ਜੀ ਕੋਲ ਜੇ ਚਲੋ ਤਿਆਰੀ ਸ਼ਿਆਰੀ ਕਰਨ ਡਏ ਆ। ਚਲੋ ਇਹਨਾਂ ਕੋਲ ਜ਼ਰੂਰ ਆਇਆ ਕਰੋ, ਗੁਰਦਾਸਪੁਰ ਰੋਡ ਤੇ ਦੁਕਾਨ ਆ। ਤੇ ਨੰਬਰ ਭਾਈ ਦਾ ਮੈਂਸ਼ਨ ਕਰ ਦਾਂਗਾ ਤੇ ਜ਼ਰੂਰ ਵਿਜ਼ਿਟ ਕਰਿਓ, ਠੀਕ ਜੇ?
ਹਾਂਜੀ, ਉਹ ਡਿਜ਼ਾਈਨ ਹੈਗੇ ਉਹ ਤੁਹਾਨੂੰ।
ਆਹ ਕੁਰਸੀ ਬਾਬਾ ਜੀ ਬੜੇ ਚਿਰਾਂ ਦੀ ਨਾ ਬਣਾਈ ਤੁਸੀਂ, ਹਨਾ?
ਹਾਂਜੀ।
ਹਨਾ?
ਰੈਸਟ 'ਚ ਹੈ।
ਵਧੀਆ। ਲਓ ਜੀ, ਆਹ ਡਿਜ਼ਾਈਨ ਵੇਖੋ ਕਿੰਨੇ ਕਿੰਨੇ ਘੈਂਟ ਡਿਜ਼ਾਈਨ ਆ। ਇੱਦਾਂ ਦੇ ਸੋਫੇ ਤੁਸੀਂ ਜੇ ਤਿਆਰ ਕਰਾਉਣਾ ਚਾਹੁੰਦੇ ਜੇ ਤੇ ਨੰਬਰ ਆ ਰਿਹਾ ਸਕਰੀਨ ਤੇ, ਤੇ ਤੁਸੀਂ ਮੈਸੇਜ ਕਰੋ। ਤੇ ਇਹ ਆਰਡਰ ਤੇ ਚੀਜ਼ਾਂ ਜ਼ਿਆਦਾਤਰ ਤਿਆਰ ਕਰੀ ਦੀਆਂ। ਧੰਨਵਾਦ ਤੁਹਾਡਾ ਬਹੁਤ। ਆਹ ਟਾਈਗਰ ਰੱਖਿਆ ਇਹਨਾਂ ਨੇ, ਬੜੀ ਜ਼ਬਰਦਸਤ। ਇੰਡੀਕਾ ਕੱਢ ਲਈ, ਵੇਖ ਲੈ ਹੈਂ ਅੱਜ।
ਕੱਢਣੀ ਪੈਣੀ।
ਹੈਂ?
ਕੱਢਣੀ ਪੈਣੀ।
ਕੀ ਲੱਗਾ ਕਰਨ? ਧੋਣ ਲੱਗਾ? ਚੱਲਿਆ ਕਿਤੇ?
ਨਹੀਂ ਨਹੀਂ, ਜਾਣਾ ਕਿੱਥੇ।
ਆ ਲਮਕਣ ਵਾਸਤੇ ਜੁਗਾੜ ਬਣਾਇਆ ਹੈ, ਵਧੀਆ ਲਮਕਦਾ ਨਾ ਕਿ ਏਦਾਂ ਹੀ?
ਲੰਮੇ ਹੋਏ ਨਹੀਂ ਪਰ।
ਹੈਂ?
ਲਮਕੇ ਤੇ ਬੜਾ ਲੰਮੇ।
ਲੈ ਵੀ ਆਪਾਂ ਆਏ ਇੱਥੇ ਜਾਗੋ ਤੇ। ਲੈ ਜਾਗੋ ਤੇ ਆ ਗਏ ਸਾਰੇ। ਸਲੋਸ਼ਨ ਹੈ ਅਬ ਦੇਸੀ ਸਾਬਣ ਦਾ, ਅਬ ਦੇਸੀ ਸਾਬਣ ਦਾ, ਹਰ ਦਿਲ ਚਾਹੀਦਾ ਸੋਹਣੀ ਜੀ ਪੰਜਾਬਣ। ਸਾਰੇ ਅੰਦਰਾਂ 'ਚ ਹੀ ਵੜੇ ਵੈਸੇ ਤੇ। ਬਈ ਅੱਖੀਆਂ ਦੇ ਵਿੱਚ ਲੱਪ ਲੱਪ ਸੁਰਮਾ। ਲੈ ਵੀ ਹਰ ਫਤਿਹ ਵੇਖਣ ਡਿਆ ਵਾ ਕਿ ਕੀ ਬਣ ਕੀ ਡਿਆ ਏ।
ਚਲੋ ਚਲੋ।
ਜਾਗੋ ਵੇਖ ਕੇ ਆਏ ਆ ਹੁਣੇ ਤੇ ਟਾਈਮ ਹੋ ਚੁੱਕਾ 10:30, 10, 10:30 ਦਾ, ਤੇ ਹੁਣ ਮਹਿੰਦੀ ਲੱਗਣ ਡਈ, ਸਵੇਰੇ ਵਿਆਹ 'ਚ ਜਾਣਾ। ਆ ਗੁੜੀਆ ਆਈ ਆ ਗੁਆਂਢਣ ਮਹਿੰਦੀ ਲਾਉਣ ਵਾਸਤੇ। ਇੱਕ ਸਟੈਂਡ ਜਿਹਾ ਕਿੱਥੇ ਗਿਆ ਤਾ? ਸੁੱਟਤਾ ਕਿਤੇ? ਕਿੰਨੀ ਕੁ ਲਾਤੀ?
ਹਲੇ ਥੋੜੀ ਲੱਗੀ, ਸੋਹਣੀ ਲੱਗੀ।
ਮਿਲਦੇ ਆ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ 'ਚ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।